ਕਦੀ ਬੰਦਾ ਸੋਚ ਵੀ ਨਹੀਂ ਸਕਦਾ ਕਿ ਜਿਸ ਵਿਅਕਤੀ ਨੇ ਗੁਰੂ ਮਹਾਰਾਜ ਦੇ ਤਖਤ ਦੇ ਉੱਤੇ ਬਤੌਰ ਜਥੇਦਾਰ ਸੇਵਾ ਸੰਭਾਲੀ ਹੋਵੇ, ਉਹ ਆਪ ਲੀਡ ਕਰੇ ਕਿ ਇਸ ਹੁਕਮਨਾਮੇ ਦੀ ਹੁਣ ਉਲੰਘਣਾ ਕਰ। ਸ਼ਬਦ ਆਪ ਲਿਖੇ, ਉਦੋਂ ਜੋ ਸਖਤ ਤੋਂ ਸਖਤ ਸ਼ਬਦ ਸੀ ਉਹ ਲਿਖੇ ਤੇ ਸਭ ਤੋਂ ਅੱਗੇ ਹੋ ਕੇ ਹੁਕਮਨਾਮੇ ਦੀ ਉਲੰਘਣਾ, ਨਵਾਂ ਚੁੱਲ੍ਹਾ ਬਾਲ ਕੇ। ਇਹ ਹੁਣ ਦਿੱਲੀ ਵਾਲਿਆਂ ਨੇ ਲੱਕੜਾਂ ਇੰਨੀਆਂ ਦੇਤੀਆਂ ਵੀ ਤੂੰ ਚਿੰਤਾ ਨਾ ਕਰ ਵੀ ਬਾਲਣ ਦਾ ਪਿੱਛੋਂ ਜਿਹੜੀ ਆ ਉਹ ਕਸਰ ਨਹੀਂ ਅਸੀਂ ਰਹਿਣ ਦਿੰਦੇ। ਲੋਕਾਂ ਨੇ ਸੇਵਾ ਕੀਤੀ ਹੋਏ ਤਖਤਾਂ ਤੋਂ, ਤੇ ਉਹ ਇਹ ਭੁੱਲ ਜਾਣ ਕਿ ਅਸੀਂ ਹੁਕਮਨਾਮੇ 'ਚ ਕੀ ਲਿਖ ਕੇ ਆਏ। ਔਰ ਦੂਜਾ ਜਿਹੜਾ ਤਾਜ਼ਾ ਜਿਹੜਾ ਇੱਕ ਜਥੇਦਾਰ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ ਕਿ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਮ ਦੀ ਦੁਰਵਰਤੋਂ ਨਾ ਕਰੇ, ਉੱਥੇ ਵੀ ਤੁਸੀਂ ਫਿਰ ਭਾਗੀਦਾਰ ਵਿੱਚ ਬਣੇ ਦੁਬਾਰਾ। ਜਾਲਸਾਜ਼ੀ ਕਰਕੇ ਸਾਰੀ ਇੱਕ ਜਿਹੜੀ ਹੈ ਹੁਣ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਹ ਕਾਨੂੰਨੀ ਤੌਰ ਦੇ ਉੱਤੇ ਵੀ ਗਲਤ ਹੈ, ਸੰਵਿਧਾਨਕ ਤੌਰ ਦੇ ਉੱਤੇ ਵੀ ਗਲਤ ਹੈ ਔਰ ਵੈਸੇ ਵੀ ਨੈਤਿਕ ਤੌਰ ਦੇ ਉੱਤੇ ਤੇ ਗਲਤ ਹੈ ਹੀ ਹੈ। ਇਹ ਪਾਰਟੀ ਦਾ ਸੰਵਿਧਾਨ ਹੈ ਸਾਡੇ ਕੋਲ। ਇਹ ਸਾਰਾ ਜਿਹੜਾ ਕੰਮ ਚੱਲਦਾ ਨਾ, ਉਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ। ਕੋਈ ਨਾ ਮੇਰੀ ਮਰਜ਼ੀ ਚੱਲਦੀ ਹੈ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਰਜ਼ੀ ਚੱਲਦੀ ਹੈ, ਨਾ ਸਾਡੀ ਪਾਰਟੀ ਦੇ ਕਿਸੇ ਹੋਰ ਲੀਡਰ ਦੀ ਮਰਜ਼ੀ ਚੱਲਦੀ ਹੈ।